ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਇਕਤਾਲੀ ਦੇ ਸੀਨੀਅਰ ਆਗੂ ਸ਼ੇਰੇ ਪੰਜਾਬ ਸਿੰਘ ਦੀ ਧਰਮ ਪਤਨੀ ਰਾਜਵੀਰ ਕੌਰ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ। ਇਸ ਮੌਕੇ ਸ਼ੇਰੇ ਪੰਜਾਬ ਸਿੰਘ ਦੀ ਟੀਮ ਦੇ ਮੈਂਬਰਾਂ, ਰਿਸ਼ਤੇਦਾਰਾਂ, ਦੋਸਤਾਂ ਨੇ ਇਕੱਠੇ ਹੋ ਕੇ ਵਾਰਡ ਨੰਬਰ ਇਕਤਾਲੀ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਲੋਕਾਂ ਵੱਲੋਂ ਸ਼ੇਰੇ ਪੰਜਾਬ ਸਿੰਘ ਦੀ ਧਰਮ ਪਤਨੀ ਰਾਜਵੀਰ ਕੌਰ ਨੂੰ ਭਰਪੂਰ ਸਹਿਯੋਗ ਤੇ ਲੋਕਾਂ ਦਾ ਸਾਥ ਮਿਲਿਆ। ਲੋਕਾਂ ਵੱਲੋਂ ਰਾਜਵੀਰ ਕੌਰ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਸ਼ੇਰੇ ਪੰਜਾਬ ਸਿੰਘ ਵੱਲੋਂ ਵਾਰਡ ਵਿੱਚ ਕੀਤੀ ਗਈ ਸੇਵਾ ਸਦਕਾ ਲੋਕਾਂ ਨੇ ਰਾਜਵੀਰ ਕੌਰ ਪਤਨੀ ਸ਼ੇਰੇ ਪੰਜਾਬ ਸਿੰਘ ਕੌਂਸਲਰ ਸੀਟ ਦੀ ਉਮੀਦਵਾਰ ਦਾ ਭਰਪੂਰ ਸਵਾਗਤ ਕੀਤਾ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਡੀ ਲੀਡ ਨਾਲ ਰਾਜਵੀਰ ਕੌਰ ਪਤਨੀ ਸ਼ੇਰੇ ਪੰਜਾਬ ਸਿੰਘ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਹਾਂਜੀ ਸ਼ੇਰੇ ਪੰਜਾਬ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਜੇ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੋਇਆ ਤੇ ਅੱਜ ਅਸੀਂ ਹਲਕਾ ਦੱਖਣੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਨੇ ਹਾਈ ਕਮਾਂਡ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੇ ਮਿਸਿਜ ਰਾਜਵੀਰ ਕੌਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਸੀ। ਅੱਜ ਅਸੀਂ ਆਪਣੇ ਵਾਰਡ ਨੰਬਰ ਇਕਤਾਲੀ ਦੇ ਵਿੱਚ ਅਸੀਂ ਆਪਣੀ ਭੈਣਾਂ ਤੇ ਭਰਾਵਾਂ ਦੇ ਨਾਲ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਵਾ। ਅਸੀਂ ਅੱਜ ਕੋਟ ਆਤਮਾ ਰਾਮ ਤੋਂ ਚੱਲਦੇ ਹੋਏ ਨਾਮਦੇਵ ਕਲੋਨੀ, ਜਸਪਾਲ ਨਗਰ, ਜ- ਆਪਣਾ ਗੁਰਨਾਮ ਨਗਰ, ਸਾਰੀਆਂ ਵੱਖ-ਵੱਖ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਆਏ ਹਾਂ। ਬਹੁਤ ਹੀ ਵਧੀਆ ਸੰਗਤਾਂ ਦਾ ਸਾਨੂੰ ਹੁੰਗਾਰਾ ਮਿਲਿਆ ਵਾ। ਸਰੋਪੇ ਪਾ ਪਾ ਕੇ ਸਾਨੂੰ ਉਹਨਾਂ ਨੇ ਸਨਮਾਨਿਤ ਕੀਤਾ ਵਾ। ਅਸੀਂ ਮੈਂ ਕਹਿੰਦਾ ਕਿ ਵਾਰਡ ਦਾ ਇੰਨਾ ਜ਼ਿਆਦਾ ਪਿਆਰ ਉਹ ਸਾਨੂੰ ਅੱਜ ਮਹਿਸੂਸ ਹੋਇਆ ਵਾ। ਤਾਂ
ਸ਼ੇਰੇ ਪੰਜਾਬ ਜੀ, ਡਾਕਟਰ ਨਿੱਝਰ ਦੀ ਅਗਵਾਈ ਦੇ ਵਿੱਚ ਤੁਹਾਡੀ ਵਾਰਡ ਨੰਬਰ ਇਕਤਾਲੀ ਦੇ ਵਿੱਚ ਕਿਹੜੇ ਵਿਕਾਸ ਕੰਮ ਜਿਹੜੇ ਕੀਤੇ ਗਏ ਨੇ?
ਸਾਡੇ ਦੇਖੋ ਜੀ, ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਬਣਨ ਤੋਂ ਤਕਰੀਬਨ ਉਸੇ ਉਪਰੰਤ ਹੀ ਸਾਡੀ ਵਾਰਡ ਦੇ ਵਿੱਚ ਇੱਕ ਬਹੁਤ ਵੱਡੀ ਪਾਣੀ ਦੀ ਸਮੱਸਿਆ ਸੀ। ਉਹ ਪਹਿਲ ਦੇ ਆਧਾਰ 'ਤੇ ਸਾਡੀ ਵਾਰਡ ਨੰਬਰ ਇਕਤਾਲੀ ਦੇ ਵਿੱਚ ਦੋ ਟਿਊਬਵੈੱਲ ਲੱਗੇ, ਜਸਪਾਲ ਨਗਰ ਗੁਰਦੁਆਰਾ ਤੂਹ ਸਾਹਿਬ ਦੀ ਬੈਕ ਸਾਈਡ, ਦੂਜਾ ਕੋਟ ਆਤਮਾ ਰਾਮ। ਹੁਣ ਸਾਡੇ ਵਾਰਡ ਦੇ ਵਿੱਚ ਪਾਣੀ ਦੀ ਪ੍ਰੋਪਰ ਸਾਰਾ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਬਹੁਤ ਵਧੀਆ ਚੱਲ ਰਿਹਾ ਵਾ। ਸਾਡੀ ਵਾਰਡ ਦੇ ਵਿੱਚ ਬਹੁਤ ਸਾਰੀਆਂ ਗਲੀਆਂ ਬਣੀਆਂ, ਜਿਸ ਤਰ੍ਹਾਂ ਤੇਜ ਨਗਰ ਵਾਲਾ ਮੇਨ ਬਾਜ਼ਾਰ ਵੀ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਬਣਿਆ। ਇੱਕ ਬੜੀ ਵੱਡੀ ਬੜੇ ਸਾਲਾਂ ਤੋਂ ਜਿਹੜੀ ਪ੍ਰੋਬਲਮ ਸੀ ਮੰਦਰ ਵਾਲਾ ਬਾਜ਼ਾਰ, ਮੰਦਰ ਵਾਲੇ ਬਾਜ਼ਾਰ ਨੂੰ ਤਿੰਨ ਵਾਰਡਾਂ ਲੱਗਦੀਆਂ ਨੇ ਜੀ, ਆਪਣੇ ਬਤਾਲੀ ਨੰਬਰ, ਛੱਤੀ, ਸੈਂਤੀ। ਮੰਦਰ ਵਾਲੇ ਬਾਜ਼ਾਰ ਤੋਂ ਸ਼ੁਰੂ ਹੋ ਕੇ ਤਕਰੀਬਨ ਇੱਕ ਅੱਧਾ ਕਿਲੋਮੀਟਰ ਦਾ ਜਿਹੜਾ ਰੋਡ ਸੀ, ਉਹ ਡਾਕਟਰ ਸਾਹਿਬ ਨੇ ਬਣਵਾਇਆ ਵਾ। ਡਾਕਟਰ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੂੜੇ ਦੀ ਸਾਡੇ ਦੇ ਵਾਰਡ ਦੇ ਵਿੱਚ ਬਹੁਤ ਸਮੱਸਿਆ ਸੀ, ਕੂੜੇ ਦੇ ਡੈਂਪ ਲੱਗੇ ਹੁੰਦੇ ਸੀ, ਉਹ ਵੀ ਡਾਕਟਰ ਸਾਹਿਬ ਨੇ ਉਪਰੰਤ ਬਹੁਤ ਜ਼ਿਆਦਾ ਉਹ ਹੱਲ ਕਰਾਇਆ।
ਲੋਕਾਂ ਵੱਲੋਂ ਭਰਪੂਰ ਸਹਿਯੋਗ ਤੁਹਾਨੂੰ ਮਿਲ ਰਿਹਾ ਹੈ ਤੇ ਆਪਣੇ ਵੋਟਰਾਂ ਨੂੰ, ਆਪਣੇ ਵਾਰਡ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਵਾਰਡ ਦੇ ਵੋਟਰਾਂ ਨੂੰ ਇਸੋ ਇਹੋ ਅਪੀ- ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੋ ਢਾਈ ਸਾਲ ਹੋ ਗਏ ਨੇ, ਅਸੀਂ ਆਪਣੇ ਵਾਰਡ ਦੇ ਵਿੱਚ ਗੁਰਦੁਆਰਾ ਤੂਹ ਸਾਹਿਬ ਦੇ ਕੋਲ ਦਫ਼ਤਰ ਖੋਲ੍ਹ ਕੇ ਬੈਠੇ ਹੋਏ ਹਾਂ। ਡਾਕਟਰ ਸਾਹਿਬ ਨੇ ਸਾਨੂੰ ਇਸ ਯੋਗ ਸਮਝਿਆ ਸੀ ਸੇਵਾ ਕਰਨ ਵਾਸਤੇ। ਅਸੀਂ ਪੂਰੀ ਵਾਰਡ ਦਾ ਕੰਮ ਕੀਤਾ ਹੋਇਆ ਵਾ। ਜਿਸ ਤਰ੍ਹਾਂ ਤਕਰੀਬਨ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਅਸੀਂ ਖੁਦ ਆਪਣੀ ਵਾਰਡ ਦੇ ਦਫ਼ਤਰ ਦੇ ਵਿੱਚ ਬਣਾਏ, ਲੋਕਾਂ ਦੇ ਤਕਰੀਬਨ ਚਾਰ ਪੰਜ ਸੌ ਦੇ ਕਰੀਬ ਬੁਢਾਪਾ ਪੈਨਸ਼ਨ ਲਗਾਈ ਆ, ਹੋਰ ਵੀ ਹੈਂਡੀਕੈਪ ਪੈਨਸ਼ਨ, ਵਿਧਵਾ ਪੈਨਸ਼ਨ, ਅਨੇਕਾਂ ਕੰਮ ਮੈਂ ਤੁਹਾਨੂੰ ਗਿਣ ਕੇ ਦੱਸਾਂਗਾ, ਬਹੁਤ ਟਾਈਮ ਲੱਗੇਗਾ। ਦੂਜਾ ਬੇਨਤੀ ਅਸੀਂ ਇਹੋ ਕਰਦੇ ਹਾਂ, ਤੁਹਾਡਾ ਛੋਟਾ ਵੀਰ ਸ਼ੇਰੇ ਪੰਜਾਬ ਸਿੰਘ, ਮੇਰੀ ਧਰਮ ਪਤਨੀ ਰਾਜਵੀਰ ਕੌਰ, ਤੁਸੀਂ ਰਾਜਵੀਰ ਕੌਰ ਨੂੰ ਇੱਕੀ ਦਸੰਬਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਵਾ। ਇਹਨਾਂ ਦੀ ਜਿੱਤ ਇਹ ਤੁਹਾਡੀ ਆਪਣੀ ਜਿੱਤ ਆ, ਆਮ ਆਦਮੀ ਪਾਰਟੀ ਦੀ ਜਿੱਤ ਵਾ। ਇਹ ਜਿੱਤ ਡਾਕਟਰ ਸਾਹਿਬ ਦੀ ਝੋਲੀ 'ਚ ਆਪਾਂ ਪਾਉਣੀ ਆ।